ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਅਠਾਈ ਤੋਂ ਲੈ ਕੇ ਪੰਜ ਸੌ ਤੀਹ ਤੱਕ, ਪੰਜ ਸੌ ਅਠਾਈ ਤੋਂ ਲੈ ਕੇ ਪੰਜ ਸੌ ਤੀਹ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਦੇਵ ਗੰਧਾਰੀ ਮਾਈ ਹੋਣਹਾਰ ਸੋ ਹੋਈਐ, ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾਂ ਲਾਭ ਕਹਾਂ ਖੋਈਐ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਮੇਰੀ ਮਾਤਾ, ਕਹਿੰਦੇ ਜੋ ਹੋਣਾ ਹੈ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਸੰਸਾਰ ਵਿੱਚ ਉਹੀ ਹੋ ਰਿਹਾ ਹੈ। ਕਹਿੰਦੇ ਪਰਮੇਸ਼ਰ ਆਪਣੀ ਸੰਸਾਰ ਦੀ ਇਸ ਰਚਨਾ ਦੇ ਵਿੱਚ ਆਪ ਹੀ ਖੇਡ ਦਾ ਤਮਾਸ਼ਾ ਜਿੱਦਾਂ ਕਰ ਰਿਹਾ ਹੈ, ਆਪ ਹੀ ਉਹਨੇ ਖੇਡ ਬਣਾਈ ਹੋਈ ਹੈ। ਕਿਤੇ ਕਿਸੇ ਨੂੰ ਲਾਭ ਦੇ ਰਿਹਾ ਹੈ, ਕਿਸੇ ਨੂੰ ਕੋਈ ਘਾਟਾ ਪੈ ਰਿਹਾ ਹੈ, ਕਿਸੇ ਤੋਂ ਕੋਈ ਕਿਸੇ ਨੂੰ ਕੁਛ ਦੇ ਰਿਹਾ ਹੈ, ਕਿਸੇ ਤੋਂ ਕੁਛ ਵਾਪਸ ਲੈ ਰਿਹਾ ਹੈ। ਰਹਾਉ। ਕਹਿ ਫੂਲੈ ਆਨੰਦ ਬਿਖੈ ਸੋਗ, ਕਬ ਹਸਨੋ ਕਬ ਰੋਈਐ। ਕਬਹੂ ਮੈਲ ਭਰੇ ਅਭਿਮਾਨੀ, ਕਬ ਸਾਧੂ ਸੰਗ ਧੋਈਐ। ਕਹਿੰਦੇ ਕਿਤੇ ਕੋਈ ਪਰਮੇਸ਼ਰ ਵੱਲੋਂ ਦਿੱਤਾ ਹੋਇਆ ਆਨੰਦ ਮਾਣ ਰਿਹਾ ਹੈ, ਕਿਤੇ ਕਹਿੰਦੇ ਕੋਈ ਦੁੱਖ ਵਿੱਚ ਹੈ, ਚਿੰਤਾ ਵਿੱਚ ਹੈ, ਕਿਤੇ ਕਿਤੇ ਕਹਿੰਦੇ ਵੀ ਵਿਕਾਰਾਂ ਕਰਕੇ ਦੁੱਖ ਤੇ ਚਿੰਤਾ ਹੈ, ਕਿਤੇ ਕੋਈ ਆਨੰਦ ਮਾਣ ਰਿਹਾ ਹੈ, ਕਿਤੇ ਕਹਿੰਦੇ ਕੋਈ ਹੱਸ ਖੇਡ ਰਿਹਾ ਹੈ, ਕਿਤੇ ਕਿਸੇ ਦੇ ਘਰ ਰੋਣਾ ਹੋਇਆ ਹੈ। ਸਭ ਕਹਿੰਦੇ ਪਰਮੇਸ਼ਰ ਦੀ ਖੇਡ ਹੈ। ਕਹਿੰਦੇ ਕਿਤੇ ਕੋਈ ਵਿਕਾਰਾਂ ਦੀ ਮੈਲ ਵਿੱਚ ਭਰੇ ਹੋਏ ਅਭਿਮਾਨ ਵਿੱਚ ਨੇ ਲੋਕੀ, ਕਿਤੇ ਕੋਈ ਆਪਣੇ ਵਿਕਾਰ ਸੰਤਾਂ ਦੀ ਸੰਗਤ ਦੇ ਵਿੱਚ ਧੋ ਰਹੇ ਨੇ। ਕੋਇ ਨਾ ਮੇਟੈ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਹ ਪ੍ਰਸਾਦ ਸੁਖ ਸੋਈਐ। ਕਹਿੰਦੇ ਪਰਮਾਤਮਾ ਦੇ ਹੁਕਮ ਨੂੰ ਕੋਈ ਨਹੀਂ ਮੇਟ ਸਕਦਾ ਤੇ ਉਹਦੇ ਬਰਾਬਰ ਦਾ ਕੋਈ ਕਹਿੰਦੇ ਦਿਖਾਈ ਵੀ ਨਹੀਂ ਦਿੰਦਾ ਜਿਹੜਾ ਉਹਦੇ ਬਰਾਬਰ ਖੜ੍ਹ ਸਕੇ। ਨਾਨਕ ਜੀ ਕਹਿੰਦੇ ਨੇ, ਮੈਂ ਆਪਣੇ ਗੁਰੂ ਤੋਂ ਬਲਿਹਾਰੇ ਹਾਂ, ਜਿਹਦੀ ਕਿਰਪਾ ਦੇ ਸਦਕਾ ਅਸੀਂ ਸੁੱਖਾਂ ਦੇ ਵਿੱਚ ਰਹਿੰਦੇ ਹਾਂ, ਜੀਵਨ ਦੀ ਰਾਤਰੀ ਸੁੱਖਾਂ 'ਚ ਬਤੀਤ ਕਰਦੇ ਹਾਂ। ਦੇਵ ਗੰਧਾਰੀ ਮਾਈ ਸੁਨਤ ਸੋਚ ਭੈ ਡਰਤ, ਮੇਰ ਤੇਰ ਤਜੋ ਅਭਿਮਾਨਾ, ਸਰਨ ਸੁਆਮੀ ਕੀ ਪਰਤ। ਰਹਾਉ।
ਕਹਿੰਦੇ ਹੇ ਮਾਈ, ਮੇਰੇ ਮਨ ਦੇ ਵਿੱਚ ਉਹਨਾਂ ਜੀਵਾਂ ਬਾਰੇ ਦੇਖ ਕੇ ਜੋ ਪਰਮੇਸ਼ਰ ਦਾ ਨਾਮ ਨਹੀਂ ਜਪ ਰਹੇ, ਵੀ ਉਹਨਾਂ ਦੀ ਜਿਹੜੀ ਦਸ਼ਾ ਹੈ ਉਹਨਾਂ ਨੂੰ ਉਹ ਸੋਚ ਕੇ, ਕਹਿੰਦੇ ਉਹ ਸੁਣ ਕੇ ਮੇਰੇ ਮਨ ਦੇ ਵਿੱਚ ਬੜਾ ਡਰ ਹੈ ਕਿ ਕਿਤੇ ਮੇਰੀ ਦਸ਼ਾ ਉਹਨਾਂ ਵਰਗੀ ਨਾ ਹੋ ਜਾਏ। ਕਹਿੰਦੇ ਸੁਆਮੀ ਦੀ, ਪਰਮੇਸ਼ਰ ਦੀ ਸ਼ਰਨ ਪਿਆਂ ਮੇਰਾ ਆਪਣਾਪਣ, ਆਪਾ ਭਾਵ ਤੇ ਮੇਰਾ ਹੰਕਾਰ ਖਤਮ ਹੋ ਜਾਏ। ਹੇ ਪਰਮੇਸ਼ਰ ਜੀ, ਮਿਹਰ ਕਰੋ। ਪਾਤਸ਼ਾਹ ਤੇ ਪਰਮੇਸ਼ਰ ਦਾ ਰੂਪ ਨੇ, ਸਾਡੇ ਜੀਵਾਂ ਲਈ ਅਰਜ਼ੋਈ ਕਰ ਰਹੇ ਨੇ। ਜੋ ਜੋ ਕਹੇ ਸੋਈ ਭਲ ਮਾਨੋ, ਨਾਹਿਨ ਕਾ ਬੋਲ ਕਰਤ। ਨਿਮਖ ਨ ਬਿਸਰੋ ਹੀਐ ਮੋਰੇ ਤੇ, ਬਿਸਰਤ ਜਾਈ ਹਉ ਮਰਤ। ਕਹਿੰਦੇ ਜੋ ਪਰਮੇਸ਼ਰ ਦੀ ਰਜ਼ਾ ਮੈਂ ਉਹਨੂੰ ਭਲੀ ਮੰਨਦਾ, ਮੈਂ ਉਹ ਪਰਮੇਸ਼ਰ ਦੇ ਬੋਲ ਨੂੰ ਉਲਟਾ ਨਹੀਂ ਸਕਦਾ। ਜੋ ਪਰਮੇਸ਼ਰ ਨੇ ਕੀਤਾ ਸੋਈ ਭਲਾ। ਕਹਿੰਦੇ ਪਰਮੇਸ਼ਰ ਦਾ ਨਾਮ ਮੇਰੇ ਹਿਰਦੇ ਤੋਂ ਇੱਕ ਪਲ ਲਈ ਨਾ ਬਿਸਰੇ, ਪਰਮੇਸ਼ਰ ਦੀ ਯਾਦ ਮੇਰੇ ਹਿਰਦੇ ਤੋਂ ਇੱਕ ਪਲ ਲਈ ਨਾ ਬਿਸਰੇ, ਨਹੀਂ ਤਾਂ ਮੇਰੇ ਲਈ ਆਤਮਿਕ ਮੌਤ ਬਣ ਜਾਂਦੀ ਆ। ਸੁਖਦਾਈ ਪੂਰਨ ਪ੍ਰਭ ਕਰਤਾ, ਮੇਰੀ ਬਹੁਤ ਇਆਨਪ ਜਰਤ। ਨਿਰਗੁਣ ਕਰੂਪ ਕੁਲਹੀਣ ਨਾਨਕ, ਹਉ ਅਨੰਦ ਰੂਪ ਸੁਆਮੀ ਭਰਤ। ਕਹਿੰਦੇ ਪਰਮੇਸ਼ਰ ਸਦਾ ਹੀ ਸੁੱਖ ਦੇਣ ਵਾਲਾ ਹੈ, ਸਰਬ ਕਲਾ ਸਮਰੱਥ ਹੈ। ਕਹਿੰਦੇ ਮੇਰੇ ਇਆਣੇਪਣ ਨੂੰ ਬੜਾ ਹੀ ਜਰਦਾ ਹੈ ਮੇਰਾ ਪਰਮੇਸ਼ਰ। ਕਹਿੰਦੇ ਮੇਰਾ ਸੁਆਮੀ ਆਨੰਦ ਰੂਪ ਹੈ, ਸਦਾ ਹੀ ਖਿੜੇ ਹਿਰਦੇ ਵਾਲਾ ਹੈ। ਮੈਂ ਕਹਿੰਦੇ ਨਿਰਗੁਣ, ਮੇਰੇ 'ਚ ਕੋਈ ਗੁਣ ਨਹੀਂ ਹੈ, ਮੈਂ ਮੇਰੀ ਸ਼ਕਲ ਵੀ ਚੰਗੀ ਨਹੀਂ ਹੈ, ਮੇਰੀ ਜਾਤ ਵੀ ਚੰਗੀ ਨਹੀਂ, ਪਰ ਮੇਰਾ ਸੁਆਮੀ ਸਦਾ ਹੀ ਹਿਰਦੇ ਖਿੜੇ ਵਾਲਾ ਰਹਿੰਦਾ ਹੈ। ਦੇਵ ਗੰਧਾਰੀ ਮਨ ਹਰ ਕੀਰਤ ਕਰ ਸਦਹੂੰ, ਗਾਵਤ ਸੁਨਤ ਜਪਤ ਉਧਾਰੈ, ਬਰਨ ਅਬਰਨਾ ਸਭ ਹੂੰ ਰਹਾਓ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਜਸ ਸਦਾ ਹੀ ਗਾ, ਉਹਦੀ ਸਿਫਤ ਸਲਾਹ ਸਦਾ ਹੀ ਕਰ, ਜਿਹਦਾ ਕਹਿੰਦੇ ਨਾਮ ਗਾਉਂਦਿਆਂ, ਸੁਣਦਿਆਂ, ਜਪਦਿਆਂ, ਚਾਹੇ ਕੋਈ ਉੱਚੀ ਜਾਤ ਦਾ, ਚਾਹੇ ਕੋਈ ਨੀਵੀਂ ਜਾਤ ਦਾ, ਸਭ ਨੂੰ ਕਹਿੰਦੇ ਉਹ ਇਸ ਸੰਸਾਰ ਸਾਗਰ ਤੋਂ ਤਾਰ ਦਿੰਦਾ ਹੈ। ਉਹਦਾ ਨਾਮ ਸਦਾ ਹੀ ਜਪ।
ਜਹ ਤੇ ਉਪਜਿਓ ਤਹੀ ਸਮਾਇਓ, ਇਹ ਬਿਧ ਜਾਣੀ ਤਬ ਹੂੰ। ਜਹਾਂ ਜਹਾਂ ਇਹ ਦੇਹ ਧਾਰੀ, ਰਹਿਨ ਨ ਪਾਇਓ ਕਬਹੂੰ। ਕਹਿੰਦੇ ਜਦੋਂ ਪਰਮੇਸ਼ਰ ਦਾ ਨਾਮ ਜਪੀਦਾ ਨਾ, ਫਿਰ ਇਹ ਸਮਝ ਆਉਂਦਾ ਕਿ ਜਿਸ ਵੀ ਜੀਵ ਨੇ ਇੱਥੇ ਜਨਮ ਲਿਆ, ਉਹਦਾ ਉਦੋਂ ਤੱਕ ਜਨਮ ਮਰਨ ਰਹਿਣਾ ਜਦ ਤੱਕ ਉਹਦੀ ਪਰਮੇਸ਼ਰ 'ਚ ਸਮਾਈ ਨਹੀਂ ਹੋ ਜਾਂਦੀ। ਜਦੋਂ ਸਮਾਈ ਹੋ ਗਈ, ਫਿਰ ਜਨਮ ਮਰਨ ਖਤਮ। ਜਿਸ ਜਿਸ ਵੀ ਕਿਸੇ ਵੀ ਤਰ੍ਹਾਂ ਦਾ ਜਨਮ ਹੋਇਆ, ਚਾਹੇ ਕੋਈ ਜੀਵ ਆ, ਚਾਹੇ ਕੋਈ ਮਨੁੱਖ ਆ, ਚਾਹੇ ਕੋਈ ਪਸ਼ੂ ਆ, ਚਾਹੇ ਬਨਸਪਤੀ ਆ, ਜਿਸ ਜਿਸ ਵੀ ਰੂਪ ਵਿੱਚ ਜਿਸ ਜਿਸ ਦਾ ਜਨਮ ਹੋਇਆ, ਕਹਿੰਦੇ ਕੋਈ ਸਥਿਰ ਨਹੀਂ ਹੈ, ਸਭ ਦੀ ਵਾਪਸੀ ਹੈ, ਸਭ ਦਾ ਅੰਤ ਹੋਣਾ ਹੈ। ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੋਏ ਪ੍ਰਭ ਜਬਹੂ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗ ਤਜ ਲਬਹੂੰ। ਜਦੋਂ ਕਹਿੰਦੇ ਪਰਮਾਤਮਾ ਕਿਰਪਾਲ ਹੁੰਦੇ ਨੇ ਤਾਂ ਕਹਿੰਦੇ ਜੀਵ ਨੂੰ ਸਾਰੇ ਸੁੱਖ ਮਿਲਦੇ ਨੇ ਤੇ ਜੀਵ ਦੇ ਡਰ ਭਰਮ ਖਤਮ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਤੇ ਜਦੋਂ ਜੀਵ ਨੇ ਸਾਧ ਸੰਗਤ ਦੇ ਵਿੱਚ ਆਪਣਾ ਲਾਲਚ ਲੋਭ ਖਤਮ ਕਰ ਲਿਆ ਤਾਂ ਉਸ ਜੀਵ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ, ਮਨੁੱਖਾ ਜੀਵਨ ਸਫਲ ਹੋ ਜਾਂਦਾ। ਦੇਵ ਗੰਧਾਰੀ ਮਨ ਜਿਉ ਆਪਣੇ ਪ੍ਰਭ ਪਾਵੋ, ਨੀਚੋ ਨੀਚ ਨੀਚ ਅਤਿ ਨਾਨਾ, ਹੋਏ ਗਰੀਬ ਬੁਲਾਵੋ। ਰਹਾਓ। ਕਹਿੰਦੇ ਹੇ ਮੇਰੇ ਮਨ, ਜਿਸ ਤਰ੍ਹਾਂ ਕਹਿੰਦੇ ਪਰਮੇਸ਼ਰ ਦੇ ਮਨ ਵਿੱਚ ਤੂੰ ਚੰਗਾ ਲੱਗ ਜਾਏ, ਉਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪ, ਉਸ ਤਰ੍ਹਾਂ ਪਰਮੇਸ਼ਰ ਅੱਗੇ ਅਰਦਾਸ ਕਰ, ਬਿਲਕੁਲ ਨਿਮਾਣਿਆਂ ਤੋਂ ਨਿਮਾਣਾ ਹੋ ਜਾ, ਨੀਚ ਜਾਤ ਤੋਂ ਨੀਚ ਹੋ ਜਾ, ਬਿਲਕੁਲ ਸੂਖਮ ਹੋ ਜਾ, ਬਿਲਕੁਲ ਨਿਤਾਣਾ ਬਣ ਕੇ ਪਰਮੇਸ਼ਰ ਦੇ ਅੱਗੇ ਢਹਿ ਪਓ, ਜਿਸ ਤਰ੍ਹਾਂ ਤੇਰੀ ਅਰਦਾਸ ਕੀਤੀ ਪਰਮੇਸ਼ਰ ਦੇ ਹਿਰਦੇ ਵਿੱਚ ਭਾ ਜਾਏ। ਅਨੇਕ ਅਡੰਬਰ ਮਾਇਆ ਕੇ ਬਿਰਥੇ, ਤਾ ਸਿਉ ਪ੍ਰੀਤ ਘਟਾਵੋ। ਜਿਉ ਆਪਣੋ ਸੁਆਮੀ ਸੁਖ ਮਾਨੈ, ਤਾਂ ਮਹਿ ਸੋਭਾ ਪਾਵੋ। ਕਹਿੰਦੇ ਮਾਇਆ ਦੇ ਜਿੰਨੇ ਵੀ ਪਸਾਰੇ ਨੇ ਉਹ ਸਾਰੇ ਬਿਰਥੇ ਨੇ, ਇਹਨਾਂ ਨਾਲ ਪਰਮੇਸ਼ਰ ਨਾਲ ਪ੍ਰੀਤ ਘਟਦੀ ਹੈ। ਕਹਿੰਦੇ ਉਸ ਤਰ੍ਹਾਂ ਜਿਉਂ ਆਪਣੋ ਸੁਆਮੀ ਸੁਖ ਮਾਨੇ, ਜਿਸ ਤਰ੍ਹਾਂ ਕਹਿੰਦੇ ਮੇਰੇ ਪਰਮੇਸ਼ਰ ਨੂੰ ਪ੍ਰਸੰਨਤਾ ਹੋਵੇ, ਕਹਿੰਦੇ ਉਸ ਦੇ ਨਾਲ ਹੀ ਮੈਨੂੰ ਵੀ ਚੰਗਾ ਲੱਗਦਾ। ਮੈਂ ਉਸ ਤਰ੍ਹਾਂ ਦੇ ਕੰਮ ਕਰਾਂ ਜਿਹੜੇ ਪਰਮੇਸ਼ਰ ਨੂੰ ਭਾ ਜਾਣ, ਮੈਨੂੰ ਵੀ ਕਹਿੰਦੇ ਉਹੀ ਚੰਗੇ ਲੱਗਦੇ ਨੇ, ਜਿਨ੍ਹਾਂ ਦੇ ਨਾਲ ਮੈਨੂੰ ਪਰਮੇਸ਼ਰ ਤੋਂ ਵਡਿਆਈ ਮਿਲੇ, ਮੈਂ ਉਹੀ ਕੰਮ ਕਰਾਂ। ਉਹਨਾਂ ਕੰਮਾਂ ਨੂੰ ਕਰਿਆਂ ਹੀ ਮੈਨੂੰ ਆਨੰਦ ਮਿਲਣਾ, ਸੁੱਖ ਮਿਲਣਾ।
ਦਾਸਨ ਦਾਸ ਰੇਨ ਦਾਸਨ ਕੀ, ਜਨ ਕੀ ਟਹਿਲ ਕਮਾਵੋ। ਸਰਬ ਸੂਖ ਵਡਿਆਈ ਨਾਨਕ, ਜੀਵੋ ਮੁਖੋ ਬੁਲਾਵੋ। ਕਹਿੰਦੇ ਪਰਮੇਸ਼ਰ ਦੇ ਦਾਸਾਂ ਦੇ ਦਾਸਾਂ ਦੇ ਦਾਸ ਹੋ ਜਾਓ, ਉਹਨਾਂ ਦੀ ਸੇਵਾ ਕਰੋ। ਕਹਿੰਦੇ ਸਰਬ ਸੂਖ ਵਡਿਆਈ ਨਾਨਕ, ਜੀਵੋ ਮੁਖੋ ਬੁਲਾਵੋ। ਕਹਿੰਦੇ ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪੋ ਜਿਸ ਤਰ੍ਹਾਂ ਜਪਿਆਂ ਸੁੱਖ ਮਿਲੇ, ਪਰਮੇਸ਼ਰ ਵੱਲੋਂ ਵਡਿਆਈ ਮਿਲੇ, ਪਰਮੇਸ਼ਰ ਦੀ ਪ੍ਰਸੰਨਤਾ ਹਾਸਲ ਹੋਵੇ, ਉਸ ਤਰ੍ਹਾਂ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭਰਮ ਡਾਰਿਓ, ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮੈਂ ਇਹ ਵਿਚਾਰਿਓ। ਰਹਾਓ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਕਿਰਪਾ ਕਰੋ, ਤੁਹਾਡੀ ਕਿਰਪਾ ਦੇ ਨਾਲ ਸਾਡੇ ਅੰਦਰੋਂ ਸਾਰੇ ਭਰਮ ਖਤਮ ਹੋਣੇ ਨੇ। ਕਹਿੰਦੇ ਤੁਸੀਂ ਕਿਰਪਾ ਕਰੋ, ਇਹ ਕਿਰਪਾ ਕਰੋ ਕਿ ਅਸੀਂ ਸਾਰਿਆਂ ਨੂੰ ਹੀ ਆਪਣਾ ਮੰਨੀਏ, ਕੋਈ ਮੇਰ ਤੇਰ ਨਾ ਰਹਿ ਜਾਏ ਮਨ ਵਿੱਚ। ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸੇਵਾ ਭਗਤੀ ਕਰਨ ਦੇ ਨਾਲ ਕਰੋੜਾਂ ਕਹਿੰਦੇ ਸਾਡੇ ਪਾਪ ਖਤਮ ਹੁੰਦੇ ਨੇ, ਤੇਰਾ ਦਰਸ਼ਨ ਕਰਿਆ ਸਾਡੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਤੇਰਾ ਨਾਮ ਜਪਿਆ ਮਹਾ ਸੁੱਖ ਮਿਲਦਾ। ਕਹਿੰਦੇ ਸਭ ਤੋਂ ਵੱਡਾ ਸੁੱਖ ਤੇਰਾ ਨਾਮ ਜਪਿਆ ਮਿਲਦਾ ਤੇ ਜਿਹਦੇ ਨਾਲ ਸਾਡੇ ਚਿੰਤਾ ਦੇ ਰੋਗ ਖਤਮ ਹੋ ਜਾਂਦੇ ਨੇ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਵਿਸਾਰਿਓ। ਮਾਇਆ ਬੰਦ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਨੇ ਗੁਰੂ ਦਾ ਸੰਗ ਦਿੱਤਾ, ਉਹਦੇ ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਰੇ ਵਿਕਾਰ ਖਤਮ ਹੋ ਜਾਏ, ਉਹਦੇ ਮਾਇਆ ਦੇ ਬੰਧਨ ਆਪ ਪਰਮੇਸ਼ਰ ਨੇ ਕੱਟ ਦਿੱਤੇ। ਨਾਨਕ ਜੀ ਕਹਿੰਦੇ ਨੇ ਉਸ ਜੀਵ ਨੂੰ ਪਰਮੇਸ਼ਰ ਨੇ ਆਪ ਸੰਸਾਰ ਸਾਗਰ ਤੋਂ ਤਾਰ ਦਿੱਤਾ। ਦੇਵ ਗੰਧਾਰੀ ਮਨ ਸਗਲ ਸਿਆਣਪ ਰਹੀ, ਕਰਨ ਕਰਾਵਨ ਹਾਰ ਸੁਆਮੀ, ਨਾਨਕ ਓਟ ਗਹੀ। ਰਹਾਓ। ਕਹਿੰਦੇ ਜਿਸ ਜੀਵ ਨੇ ਉਸ ਪਰਮੇਸ਼ਰ ਦੀ ਸ਼ਰਨ ਤੱਕ ਲਈ, ਜੋ ਸਭ ਕੁਝ ਕਰਨ ਵਾਲਾ ਹੈ ਤੇ ਜੀਵਾਂ ਕੋਲੋਂ ਕਰਵਾਉਣ ਵਾਲਾ ਹੈ, ਫਿਰ ਕਹਿੰਦੇ ਮਨ ਦੀਆਂ ਸਾਰੀਆਂ ਸਿਆਣਪਾਂ ਖਤਮ ਹੋ ਜਾਂਦੀਆਂ ਨੇ, ਫਿਰ ਉਹਨੂੰ ਪਰਮੇਸ਼ਰ ਹੀ ਸਭ ਕੁਝ ਕਰਨ ਕਰਾਉਣ ਵਾਲਾ ਦਿਖਾਈ ਦਿੰਦਾ ਹੈ, ਫਿਰ ਉਹਦੀ ਜਿਹੜੀ ਅਪਣੱਤ ਆ ਉਹ ਖਤਮ ਹੋ ਜਾਂਦੀ ਆ।
ਆਪ ਮੇਟ ਪਏ ਸਰਣਾਈ, ਏ ਮਤ ਸਾਧੂ ਕਹੀ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅੰਧੇਰਾ ਲਹੀ। ਕਹਿੰਦੇ ਮੈਂ ਗੁਰੂ ਦੀ ਮੱਤ ਮੰਨ ਲਈ। ਗੁਰੂ ਨੇ ਕਿਹਾ ਆਪਾ ਖਤਮ ਕਰਕੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਓ, ਪਰਮੇਸ਼ਰ ਦਾ ਹੁਕਮ ਸਿਰ ਮੱਥੇ ਮੰਨੋ, ਇਹਦੇ ਨਾਲ ਸੁੱਖ ਮਿਲਦਾ ਹੈ ਤੇ ਸਾਡੇ ਅੰਦਰੋਂ ਭਰਮ ਖਤਮ ਹੋ ਜਾਂਦਾ ਹੈ ਕਿ ਅਸੀਂ ਕੁਛ ਕਰਨ ਵਾਲੇ ਹਾਂ। ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ, ਸਰਨ ਤੁਮਾਰੀ ਅਹੀ। ਖਿਨ ਮੈਂ ਥਾਪ ਉਥਾਪਨ ਹਾਰੇ, ਕੁਦਰਤ ਕੀਮ ਨ ਪਹੀ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਭ ਕੁਝ ਜਾਣਨ ਵਾਲੇ ਹੋ, ਤੁਸੀਂ ਸਭ ਤੋਂ ਸਿਆਣੇ ਹੋ, ਸਾਡੇ ਅੰਦਰ ਦੀ ਜਾਣਦੇ ਹੋ, ਅਸੀਂ ਤੁਹਾਡੀ ਸ਼ਰਨ ਆਏ ਹਾਂ। ਉਹ ਪਰਮੇਸ਼ਰ ਕਹਿੰਦੇ ਇੱਕ ਪਲ ਵਿੱਚ ਰਚਨਾ ਰਚ ਦਿੰਦਾ ਤੇ ਇੱਕ ਪਲ ਵਿੱਚ ਹੀ ਰਚਨਾ ਨੂੰ ਖਤਮ ਵੀ ਕਰ ਦਿੰਦਾ। ਉਸ ਪਰਮੇਸ਼ਰ ਦੀ ਕੁਦਰਤ ਦੀ ਕੀਮਤ ਜੀਵ ਨਹੀਂ ਪਾ ਸਕਦਾ, ਉਹਦੇ ਗੁਣਾਂ ਦਾ ਅੰਤ ਅਸੀਂ ਨਹੀਂ ਪਾ ਸਕਦੇ। ਦੇਵ ਗੰਧਾਰੀ ਮਹੱਲਾ ਪੰਜਵਾਂ। ਹਰ ਪ੍ਰਾਨ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਨੂੰ ਜਿੰਦ ਦੇਣ ਵਾਲੇ ਹੋ, ਤੁਸੀਂ ਸਾਨੂੰ ਸੁੱਖ ਦੇਣ ਵਾਲੇ ਦਾਤੇ ਹੋ। ਪਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕਿਸੇ ਵਿਰਲੇ ਨੇ ਪਰਮਾਤਮਾ ਦੇ ਨਾਲ ਸਾਂਝ ਪਾਈ ਹੈ, ਜਿਹਨੂੰ ਪਰਮਾਤਮਾ ਦੇ ਜੀਵਨ ਦੀ ਅਸਲੀਅਤ ਸਮਝਾ ਦਿੱਤੀ ਹੈ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਰੰਗ ਤੁਮਾਰੇ ਲਾਲ ਪਏ ਹੈ, RAM ਨਾਮ ਰਸ ਮਾਤੇ। ਕਹਿੰਦੇ ਹੇ ਪਰਮੇਸ਼ਰ ਜੀ, ਸੰਤ ਤੁਹਾਡੇ ਨੇ ਕਿ ਤੁਹਾਡੀ ਸਿਫਤ ਸਲਾਹ ਕਰਦੇ ਨੇ, ਤੁਹਾਡਾ ਨਾਮ ਜਪਦੇ ਨੇ, ਉਹਨਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ। ਕਿਉਂ? ਉਹ ਤੁਹਾਡੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹ ਤੁਹਾਡੇ ਨਾਮ ਰਸ ਵਿੱਚ ਮਸਤ ਰਹਿੰਦੇ ਨੇ। ਮਹਾ ਕਿਲਵਿਖ ਕੋਟ ਦੋਖ ਰੋਗਾ, ਪ੍ਰਭ ਦਿਸ਼ਟ ਤੁਮਾਰੀ ਹਾਤੇ। ਮਹਾ ਕਿਲਵਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ।
ਕਹਿੰਦੇ ਜਿਹੜੇ ਤੁਹਾਡੇ ਸੰਤ ਨੇ, ਉਹਨਾਂ ਤੇ ਤੁਹਾਡੀ ਮਿਹਰ ਦੀ ਦ੍ਰਿਸ਼ਟੀ ਰਹਿੰਦੀ ਆ। ਉਹਨਾਂ ਦੇ ਸਾਰੇ ਵੱਡੇ ਤੋਂ ਵੱਡੇ ਕਹਿੰਦੇ ਉਹਨਾਂ ਦੇ ਪਾਪ, ਦੋਖ, ਰੋਗ ਸਭ ਖਤਮ ਹੋ ਜਾਂਦੇ ਨੇ ਪ੍ਰਭੂ ਦੀ ਮਿਹਰ ਦੀ ਦ੍ਰਿਸ਼ਟੀ ਦੇ ਨਾਲ। ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਜੀ ਨੇ ਵੀ ਗੁਰੂ ਦੇ ਚਰਨ ਪਰਸੇ ਨੇ ਤੇ ਗੁਰੂ ਦੇ ਚਰਨ ਪਰਸਣ ਦੇ ਨਾਲ ਸੌਂਦਿਆਂ ਜਾਗਦਿਆਂ ਹਰ ਵਕਤ ਉਸ ਪਰਮੇਸ਼ਰ ਦਾ ਨਾਮ ਜਪਿਆ ਹੈ। ਦੇਵ ਗੰਧਾਰੀ ਪੰਜਵਾਂ। ਸੋ ਪ੍ਰਭ ਜਤ ਕਤ ਪੇਖਿਓ ਨੈਣੀ, ਸੁਖਦਾਈ ਜੀਅਨ ਕੋ ਦਾਤਾ, ਅੰਮ੍ਰਿਤ ਜਾ ਕੀ ਬੈਣੀ। ਰਹਾਉ। ਕਹਿੰਦੇ ਜਿਸ ਜੀਵ ਨੇ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਿਆ, ਉਸ ਜੀਵ ਨੇ ਕਹਿੰਦੇ ਹਰ ਇੱਕ ਜਗ੍ਹਾ ਤੇ ਉਸ ਪਰਮੇਸ਼ਰ ਨੂੰ ਵਿਆਪਕ ਦੇਖ ਲਿਆ। ਕਹਿੰਦੇ ਉਸ ਨੂੰ ਹਰ ਇੱਕ ਜਗ੍ਹਾ ਤੇ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ। ਉਹ ਪਰਮੇਸ਼ਰ ਜੋ ਜੀਆਂ ਨੂੰ ਸੁੱਖ ਦੇਣ ਵਾਲਾ ਹੈ, ਜੋ ਸਾਨੂੰ ਜੀਵਾਂ ਨੂੰ ਸੁੱਖਾਂ ਦੀਆਂ ਦਾਤਾਂ ਦੇਣ ਵਾਲਾ ਹੈ, ਜਿਹਦੀ ਅੰਮ੍ਰਿਤ ਵਾਲੀ ਬੋਲੀ ਹੈ, ਜਿਹਦੀ ਸਿਫਤ ਸਲਾਹ ਵਿੱਚ ਅੰਮ੍ਰਿਤ ਭਰਿਆ ਹੈ। ਰਹਾਉ। ਅਗਿਆਨ ਅੰਧੇਰਾ ਸੰਤੀ ਕਾਟਿਆ, ਜੀ ਦਾਨ ਗੁਰ ਦੇਣੀ। ਕਰ ਕਿਰਪਾ ਕਰ ਲੀਨੋ ਆਪਣਾ, ਜਲ ਤੇ ਸੀਤਲ ਹੋਣੀ। ਕਹਿੰਦੇ ਜਿਹੜੇ ਜੀਵ ਨੂੰ ਗੁਰੂ ਨੇ ਪਰਮੇਸ਼ਰ ਦਾ ਨਾਮ ਦਾਨ ਦੇ ਦਿੱਤਾ, ਉਹਨਾਂ ਜੀਵਾਂ ਦਾ ਅਗਿਆਨਤਾ ਦਾ ਅੰਧੇਰਾ ਘੱਟ ਹੋ ਗਿਆ। ਉਹਨਾਂ ਜੀਵਾਂ ਨੂੰ ਪਰਮੇਸ਼ਰ ਨੇ ਕਿਰਪਾ ਕਰਕੇ ਆਪਣੇ ਬਣਾ ਲਿਆ, ਤਾਂ ਉਹਨਾਂ ਦੇ ਅੰਦਰ ਜਿਹੜੇ ਪਹਿਲਾਂ ਮਾਇਆ ਦੇ ਨਾਲ, ਤ੍ਰਿਸ਼ਨਾ ਦੇ ਨਾਲ ਸੜਦੇ ਸੀ, ਹੁਣ ਅੰਦਰੋਂ ਸ਼ਾਂਤ ਹੋ ਗਏ ਨੇ। ਕਹਿੰਦੇ ਕਰਮ ਧਰਮ ਕਿਛ ਉਪਜ ਨ ਆਇਓ, ਨਹਿ ਉਪਜੀ ਨਿਰਮਲ ਕਰਨੀ। ਛਾੜ ਸਿਆਣਪ ਸੰਜਮ ਨਾਨਕ, ਲਾਗੋ ਗੁਰ ਕੀ ਚਰਣੀ। ਕਹਿੰਦੇ ਜੀਵ ਕਹਿੰਦਾ ਕਿ ਮੈਂ ਕਰਮ ਧਰਮ ਜੋ ਸ਼ਾਸਤਰਾਂ ਦੇ ਅਨੁਸਾਰ ਆ ਵੀ ਇਹ ਕਰਮ ਧਰਮ ਚੰਗੇ ਨੇ, ਮੈਂ ਤਾਂ ਨਾ ਉਹ ਕੁਛ ਕੀਤੇ ਨੇ, ਨਾ ਹੀ ਮੇਰਾ ਆਚਰਣ ਚੰਗਾ ਬਣਿਆ, ਮੈਂ ਕੋਈ ਇਸ ਤਰ੍ਹਾਂ ਦੇ ਕੰਮ ਨਹੀਂ ਕੀਤੇ ਜਿਹਦੇ ਨਾਲ ਮੇਰਾ ਆਚਰਣ ਚੰਗਾ ਬਣ ਜਾਵੇ। ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਉਹਨੇ ਕੁਛ ਵੀ ਨਹੀਂ ਕੀਤਾ, ਉਹਦਾ ਨਾ ਆਚਰਣ ਚੰਗਾ ਬਣਿਆ, ਨਾ ਉਹਨੇ ਕੋਈ ਚੰਗੇ ਕਰਮ ਕੀਤੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਸਾਰੀਆਂ ਸਿਆਣਪਾਂ ਛੱਡ ਕੇ ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦੀ ਸ਼ਰਨ ਲੈ ਲਈ, ਪਰਮੇਸ਼ਰ ਦੇ ਚਰਨਾਂ ਵਿੱਚ ਆ ਗਿਆ, ਉਸ ਜੀਵਨ ਦੇ ਵਿੱਚ, ਉਸ ਦੇ ਜੀਵਨ ਵਿੱਚ ਸੁਧਾਰ ਪਰਮੇਸ਼ਰ ਆਪ ਕਰਦੇ ਨੇ।
ਜੀਵ ਨੂੰ ਪਰਮੇਸ਼ਰ ਦੀ ਸ਼ਰਨ ਵਿੱਚ ਆਉਣਾ ਚਾਹੀਦਾ, ਗੁਰੂ ਦੀ ਸ਼ਰਨ ਵਿੱਚ ਆਉਣਾ ਚਾਹੀਦਾ। ਉੱਥੇ ਆ ਕੇ ਸਾਰੇ ਪਾਪ ਧੋਤੇ ਜਾਂਦੇ ਨੇ, ਕਿਉਂਕਿ ਉੱਥੇ ਨਾਮ ਦੀ ਕਮਾਈ ਦਾ ਉਪਦੇਸ਼ ਮਿਲਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਵ ਗੰਧਾਰੀ ਪੰਜਵਾਂ, ਹਰ ਰਾਮ ਨਾਮ ਜਪ ਲਾਹਾ, ਗਤ ਪਾਵੈ ਸੁਖ ਸਹਿਜ ਅਨੰਦਾ, ਕਾਟੇ ਜਮ ਕੇ ਫਾਹਾ ਰਹਾਉ। ਕਹਿੰਦੇ ਜਿਸ ਜੀਵ ਨੇ ਉਸ ਪਰਮੇਸ਼ਰ ਦੇ ਨਾਮ ਜਪਣ ਦਾ ਲਾਹਾ ਖੱਟਿਆ, ਉਹਨੇ ਕਹਿੰਦੇ ਸਾਰੇ ਸੁੱਖ ਪਾ ਲਏ। ਉਹਨੇ ਕਹਿੰਦੇ ਉੱਚੀ ਆਤਮਿਕ ਅਵਸਥਾ ਮਿਲ ਗਈ, ਉਹਨੂੰ ਆਨੰਦ ਮਿਲ ਗਿਆ, ਉਹਦੇ ਜਮਾਂ ਦੇ ਡਰ ਖਤਮ ਹੋ ਗਏ। ਖੋਜਤ ਖੋਜਤ ਖੋਜ ਵਿਚਾਰਿਓ, ਹਰ ਸੰਤ ਜਨਾ ਪੈ ਆਹਾ। ਤਿਨਾ ਪ੍ਰਾਪਤ ਇਹ ਨਿਦਾਨਾ, ਜਿਨ ਕੈ ਕਰਮ ਲਿਖਾਹਾ। ਕਹਿੰਦੇ ਖੋਜ ਖੋਜ ਕੇ ਇਸ ਵਿਚਾਰ ਤੇ ਪਹੁੰਚੇ ਆ ਕਿ ਜਦੋਂ ਸੰਤ ਜਨਾਂ ਦੀ ਸ਼ਰਨੀ ਵਿੱਚ ਆਈਦਾ ਤਾਂ ਉੱਥੋਂ ਆ ਕੇ ਪਰਮੇਸ਼ਰ ਦੇ ਨਾਮ ਦੀ ਦਾਤ ਮਿਲਦੀ ਆ ਉਹਨਾਂ ਜੀਵਾਂ ਨੂੰ ਜਿਨ੍ਹਾਂ ਦੇ ਕਰਮਾਂ ਵਿੱਚ ਇਹ ਲਿਖਿਆ ਹੈ, ਉਹਨਾਂ ਦੇ ਪੂਰਬਲੇ ਸੰਸਕਾਰ ਨੇ ਕਿ ਇਸ ਜੀਵਨ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਦਾਤ ਮਿਲਣੀ ਹੈ ਤੇ ਪਰਮੇਸ਼ਰ ਦੇ ਨਾਲ ਸਮਾਈ ਹੋ ਜਾਣੀ ਹੈ। ਸੇ ਬੜ ਭਾਗੀ ਸੇ ਪਤਵੰਤੇ, ਸੇਈ ਪੂਰੇ ਸਾਹਾ। ਸੁੰਦਰ ਸੁਘੜ ਸਰੂਪ ਤੇ ਨਾਨਕ, ਜਿਨ ਹਰ ਹਰ ਨਾਮ ਵਿਸਾਹਾ। ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਨੇ ਇਸ ਜੀਵਨ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਵਪਾਰ ਕੀਤਾ, ਪਰਮੇਸ਼ਰ ਦਾ ਨਾਮ ਇਕੱਠਾ ਕੀਤਾ, ਉਹ ਵੱਡੇ ਭਾਗਾਂ ਵਾਲੇ ਨੇ, ਉਹ ਬੜੇ ਪ੍ਰਧਾਨ ਨੇ ਸਾਰਿਆਂ ਦੇ ਉੱਪਰ, ਬੜੇ ਸੁੰਦਰ ਨੇ, ਬੜੇ ਸਿਆਣੇ ਨੇ, ਬੜੇ ਸੋਹਣੇ ਰੂਪ ਵਾਲੇ ਨੇ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਧਨ ਖੱਟਿਆ ਇਸ ਮਨੁੱਖਾ ਜੀਵਨ ਦੇ ਵਿੱਚ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।